ਜੇਠ ਹਾੜ੍ਹ ਦੀ ਕੜਕਦੀ ਧੁੱਪ ਦੇ ਪਿੱਛੋਂ sawan da mahina ਕੁਝ ਰਾਹਤ ਲਿਆਉਂਦਾ ਹੈ। ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ। ਸਾਵਣ ਦੇ ਮਹੀਨੇ ਦੇ ਵਿੱਚ ਪੰਛੀ ਚਹਿਚਹਾਉਂਦੇ ਨੇ, ਕਾਲੀ ਬੱਦਲੀ ਆਕਾਸ਼ ਤੇ ਛਾਉਂਦੀ ਹੈ ਤੇ ਜੋ ਸਾਡੀਆਂ ਮੁਟਿਆਰਾਂ ਨੇ, ਸਾਡੀਆਂ ਕੁੜੀਆਂ ਨੇ, ਸਾਡੀਆਂ ਬੱਚੀਆਂ ਨੇ, ਉਹ ਆਪੋ ਆਪਣੇ ਪੇਕਿਆਂ ਦੇ ਘਰ ਜਾ ਕੇ ਰੌਣਕਾਂ ਲਾਉਂਦੀਆਂ ਨੇ। ਤੋ ਇਸ ਸਾਵਣ ਮਹੀਨੇ ਬਾਰੇ ਮੈਂ ਆਪਣੀ ਇੱਕ ਕਵਿਤਾ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ ਕਿ ਜੇਠ ਹਾੜ੍ਹ ਦੀ ਕੜਕਦੀ ਧੁੱਪ ਪਿੱਛੋਂ ਰਾਹਤ ਗਰਮੀ ਤੋਂ ਸਾਨੂੰ ਦਿਵਾਏ ਸਾਵਣ, ਚਾਰੇ ਪਾਸੇ ਆਕਾਸ਼ ਤੇ ਦਿਸਣ ਬੱਦਲ, ਕਿਣਮਿਣ ਕਿਣਮਿਣ ਵੀ ਨਾਲ ਲਿਆਏ ਸਾਵਣ। ਸੜ ਬਲ ਰਹੀ ਧਰਤੀ ਦੀ ਹਿੱਕ ਉੱਤੇ ਝੜੀ ਲਾ ਕੇ ਠੰਡ ਵਰਤਾਏ ਸਾਵਣ। ਕੁੜੀਆਂ ਚਿੜੀਆਂ ਮੁਟਿਆਰਾਂ ਉਡੀਕਦੀਆਂ, ਛੇਤੀ ਛੇਤੀ ਮਹੀਨਾ ਏ ਆਏ ਸਾਵਣ। ਕੁੜੀਆਂ ਚਿੜੀਆਂ ਮੁਟਿਆਰਾਂ ਉਡੀਕਦੀਆਂ, ਛੇਤੀ ਛੇਤੀ ਮਹੀਨਾ ਇਹ ਆਏ ਸਾਵਣ। ਇਸ ਮਹੀਨੇ 'ਚ ਆਪਣੇ ਪੇਕਿਆਂ ਤੇ ਦੂਰੋਂ ਨੇੜਿਓਂ ਚੱਲ ਕੇ ਆਉਣ ਕੁੜੀਆਂ, ਹਰ ਇੱਕ ਵਿਹੜੇ ਦੇ ਵਿੱਚ ਬਹਾਰ ਆਉਂਦੀ, ਖੁਸ਼ੀਆਂ ਖੇੜੇ ਵੀ ਨਾਲ ਲਿਆਉਣ ਕੁੜੀਆਂ। ਇਕੱਠੀਆਂ ਹੋ ਕੇ ਸਾਰੇ ਹੀ ਪਿੰਡ ਅੰਦਰ ਤੇ ਮੇਲੇ ਤੀਆਂ ਦੇ ਭਰਵੇਂ ਲਗਾਉਣ ਕੁੜੀਆਂ। ਪੀਂਘਾਂ ਜਾਂਦੀਆਂ ਧੁਰ ਅਸਮਾਨ ਵੱਲੇ, ਗਿੱਧਾ ਪਾ ਪਾ ਧਰਤ ਹਿਲਾਉਣ ਕੁੜੀਆਂ। ਪੀਂਘਾਂ ਜਾਂਦੀਆਂ ਧੁਰ ਅਸਮਾਨ ਵੱਲੇ ਤੇ ਗਿੱਧਾ ਪਾ ਪਾ ਧਰਤ ਹਿਲਾਉਣ ਕੁੜੀਆਂ। ਸਾਵਣ ਵਿੱਚ ਲੈ ਕੇ ਨਾਲ ਜਾਂਝੀਆਂ ਨੂੰ, ਸਾਵਣ ਵਿੱਚ ਲੈ ਕੇ ਨਾਲ ਜਾਂਝੀਆਂ ਨੂੰ, ਆ ਇੰਦਰ ਦੇਵ ਦੀ ਢੁੱਕੇ ਬਰਾਤ ਸੋਹਣੀ। ਲਾੜਾ ਜਾਚ ਕੇ ਜੱਚਦਾ ਬਹੁਤ ਸੋਹਣਾ ਤੇ ਨਾਲ ਜੱਚਦੀ ਏ ਲਾੜੀ ਬਰਸਾਤ ਸੋਹਣੀ। ਬੱਦਲ ਪਾਉਂਦੇ ਨੇ ਬੋਲੀਆਂ ਅਤੇ ਭੰਗੜਾ, ਤੇ ਪਾਉਂਦੀ ਬਿਜਲੀ ਅਸਮਾਨੋਂ ਏ ਝਾਤ ਸੋਹਣੀ। ਇਹਨਾਂ ਦੋਹਾਂ ਦੀ ਜੋੜੀ ਨੂੰ ਤੱਕ ਤੱਕ ਕੇ ਖੁਸ਼ ਹੁੰਦੀ ਏ ਸਾਰੀ ਕਾਇਨਾਤ ਸੋਹਣੀ। ਸੋਹਣੀ ਦੋਹਾਂ ਦੀ ਜੋੜੀ ਨੂੰ ਤੱਕ ਤੱਕ ਕੇ ਖੁਸ਼ ਹੁੰਦੀ ਏ ਸਾਰੀ ਕਾਇਨਾਤ ਸੋਹਣੀ।
ਇੱਕ ਹੋਰ ਗੱਲ ਸਾਵਣ ਦੇ ਮਹੀਨੇ ਦੇ ਵਿੱਚ, ਪਲਕ ਝਪਕ ਦੇ ਵਿੱਚ ਆਕਾਸ਼ ਅੰਦਰ ਘਟਾ ਛਾ ਰਹੀ ਕਾਲੀ ਘਨਘੋਰ ਅੱਜ ਕੱਲ੍ਹ। ਕੂਕ ਕੂਕ ਕੇ ਕੋਇਲਾਂ ਕੁਝ ਕਹਿ ਰਹੀਆਂ ਤੇ ਕਾਲੇ ਕਾਂ ਵੀ ਪਾ ਰਹੇ ਸ਼ੋਰ ਅੱਜ ਕੱਲ੍ਹ। ਡੱਡੂ ਅਤੇ ਪਪੀਹੇ ਵੀ ਬੋਲ ਰਹੇ ਨੇ, ਚੜ੍ਹਿਆ ਹੋਇਆ ਏ ਉਹਨਾਂ ਨੂੰ ਲੋਰ ਅੱਜ ਕੱਲ੍ਹ। ਤੇ ਆਪਣੇ ਪੰਖ ਖਿਲਾਰ ਕੇ ਬਹੁ ਰੰਗੀ ਪੈਲਾਂ ਪਾ ਰਹੇ ਮਸਤੀ ਵਿੱਚ ਮੋਰ ਅੱਜ ਕੱਲ੍ਹ। ਆਪਣੇ ਪੰਖ ਖਿਲਾਰ ਕੇ ਬਹੁ ਰੰਗੀ ਪੈਲਾਂ ਪਾ ਰਹੇ ਮਸਤੀ ਵਿੱਚ ਮੋਰ ਅੱਜ ਕੱਲ੍ਹ। ਤੇ ਇਸ ਸਾਵਣ ਮਹੀਨੇ ਨੂੰ ਰਲ ਮਿਲ ਕੇ, ਇਸ ਸਾਵਣ ਮਹੀਨੇ ਨੂੰ ਰਲ ਮਿਲ ਕੇ ਖੁਸ਼ੀਆਂ ਖੇੜਿਆਂ ਨਾਲ ਮਨਾਓ ਮਿੱਤਰੋ। ਵੰਡ ਵਿਤਕਰੇ ਸਾਰੇ ਹੀ ਖਤਮ ਕਰਕੇ ਆਪੋ ਵਿੱਚ ਗਲਵੱਕੜੀ ਪਾਓ ਮਿੱਤਰੋ। ਚੜ੍ਹਦੀ ਕਲਾ ਦਾ ਪੱਲਾ ਨਾ ਕਦੇ ਛੱਡੋ ਤੇ ਢਹਿੰਦੀ ਕਲਾ ਨੂੰ ਦੂਰ ਭਜਾਓ ਮਿੱਤਰੋ। ਸ਼ੁਭ ਕੰਮਾਂ ਨੂੰ ਸਿਰੇ ਲਗਾਉਣ ਲੱਗਿਆਂ ਜਾਚਕ ਰਤਾ ਵੀ ਢਿੱਲ ਨਾ ਲਾਓ ਮਿੱਤਰੋ। ਸ਼ੁਭ ਕੰਮਾਂ ਨੂੰ ਸਿਰੇ ਲਗਾਉਣ ਲੱਗਿਆਂ ਜਾਚਕ ਰਤਾ ਵੀ ਢਿੱਲ ਨਾ ਲਾਓ ਮਿੱਤਰੋ। ਜਾਚਕ ਰਤਾ ਵੀ ਢਿੱਲ ਨਾ ਲਾਓ ਮਿੱਤਰੋ। ਜਾਚਕ ਰਤਾ ਵੀ ਢਿੱਲ ਨਾ ਲਾਓ ਮਿੱਤਰੋ।